ਮੈਂ ਕਈ ਵਾਰ ਸੋਚਦਾ ਹਾਂ, ਬੰਦਾ ਆਪਣੀ ਜ਼ਿੰਦਗੀ 'ਚ ਧਨ ਕਮਾਉਂਦਾ ਹੈ, ਉਹ ਧਨ ਸਾਥ ਨਹੀਂ ਜਾਂਦਾ, ਪਰ ਜਦੋਂ ਐਦਾਂ ਦੇ ਪਿਆਰਿਆਂ ਦਾ ਪਿਆਰ ਮਿਲਦਾ, ਮੈਨੂੰ ਲੱਗਦਾ ਮੇਰੀ ਸਭ ਤੋਂ ਵੱਡੀ ਦੌਲਤ ਅੱਜ ਮਾਂ ਨੂੰ ਪਤਾ ਲੱਗ ਗਈ ਹੋਏਗੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਮੈਂ ਆਪਣੀ ਜ਼ਿੰਦਗੀ 'ਚ ਪਿਆਰ ਖੱਟਿਆ, ਆਪਣੀ ਜ਼ਿੰਦਗੀ 'ਚ ਬਜ਼ੁਰਗਾਂ ਦਾ ਪਿਆਰ ਲਿਆ, ਬਜ਼ੁਰਗਾਂ ਦੀ ਆਸ਼ੀਰਵਾਦ ਨਾਲ, ਉਹਨਾਂ ਦੀ ਅਸੀਸਾਂ ਨਾਲ ਅੱਜ ਹਾਂ। ਅੱਜ ਮੇਰੀ ਮਾਤਾ ਇਸ ਦੁਨੀਆ ਤੋਂ ਗਈ ਨੂੰ ਘੱਟੋ ਘੱਟ ਨੌ ਦਸ ਦਿਨ ਹੋ ਗਏ, ਪਰ ਅੱਜ ਵੀ ਘਰ ਸੁੰਨਾ ਜਾਪਦਾ ਹੈ। ਅੱਜ ਵੀ ਦਿਸਦਾ ਕਿ ਮੇਰੀ ਮਾਂ ਘਰੇ ਮੈਨੂੰ ਉਡੀਕਦੀ ਹੈ ਕਿ ਮੇਰਾ ਪੁੱਤ ਫਤਿਹਗੜ੍ਹ ਤੋਂ ਆਏਗਾ। ਮੈਂ ਜਦੋਂ ਵੀ ਆਉਂਦਾ ਸੀ ਆਪਣੀ ਮਾਂ ਨੂੰ ਗਲਵੱਕੜੀ ਵਿੱਚ ਲੈ ਕੇ ਪਿਆਰ ਦਿੰਦਾ ਸੀ। ਮੈਨੂੰ ਮਾਂ, ਉਹ ਨਿੱਘ ਮਾਂ ਦੀ ਗੋਦ ਦਾ ਮੈਨੂੰ ਇੰਨਾ ਸੀ, ਅੱਜ ਵੀ ਮਹਿਸੂਸ ਹੁੰਦਾ ਹੈ। ਪਰ ਇਹ ਮਾਂ ਦੇ ਜਾਣ ਦੀਆਂ ਕਮੀਆਂ ਕਦੇ ਪੂਰਾ ਪੂਰੀਆਂ ਨਹੀਂ ਹੋ ਸਕਦੀਆਂ। ਜ਼ਿੰਦਗੀ ਵਿੱਚ ਇੱਕੋ ਰਿਸ਼ਤਾ ਹੁੰਦਾ ਹੈ ਮਾਂ ਦੇ ਨਾਲ, ਜਿਹਦੇ ਨਾਲ ਆਪਾਂ ਦਿਲ ਦੀਆਂ ਗੱਲਾਂ ਕਰ ਸਕਦੇ ਹਾਂ। ਮੇਰੀ ਮਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਉਣ ਲਈ ਪਤਾ ਨਹੀਂ ਕਿੰਨੀਆਂ ਕੁ ਅਰਦਾਸਾਂ ਕੀਤੀਆਂ ਹੋਣਗੀਆਂ, ਕਿੰਨਾ ਕੁ ਮਹਾਰਾਜ ਦੇ ਘਰ ਆ ਕੇ ਸੇਵਾ ਕੀਤੀ ਹੈ। ਮਹਾਰਾਜ ਅੱਗੇ ਇਹੀ ਅਰਦਾਸ ਕਰ ਸਕਦੇ ਹਾਂ, ਸੱਚੇ ਪਾਤਸ਼ਾਹ ਮੇਰੀ ਮਾਂ ਜਿੱਥੇ ਵੀ ਹੋਵੇ ਚੜ੍ਹਦੀ ਕਲਾ 'ਚ ਹੋਵੇ, ਆਪਣੇ ਚਰਨਾਂ ਵਿੱਚ ਸਤਿਗੁਰ ਜੀ ਨਿਵਾਸ ਬਖਸ਼ਣ। ਆਓ ਸਮਾਂ ਵੀ ਇੱਕ ਵਜੇ ਅਰਦਾਸ ਦਾ ਹੈ। ਆਓ ਇੱਕ kavita, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਕਿਤੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਮਾਂ ਦੀ ਗੋਦ ਸਵਰਗ ਵਰਗੀ ਜਾਪਦੀ ਹੈ ਜਦੋਂ ਬੰਦਾ ਆਪਣੀ ਮਾਂ ਨੂੰ ਪਿਆਰ ਕਰਦਾ। ਆਓ ਇਹ kavita ਦੇ ਬੋਲ ਸਰਵਣ ਕਰੀਏ ਜੀ।
ਓਏ ਹੁੰਦੀ ਜਦ ਮਾਂ ਸੀ ਬਥੇਰੇ ਮੇਰੇ ਨਾਂ ਸੀ, ਹੁੰਦੀ ਜਦ ਮਾਂ ਸੀ ਬਥੇਰੇ ਮੇਰੇ ਨਾਂ ਸੀ, ਸੋਹਣਾ ਪੁੱਤ ਸ਼ੇਰ ਬੱਗਾ ਮੇਰੀ ਖੰਡ ਮਿਸ਼ਰੀ।
ਕੀ ਕੀ ਮਾਵਾਂ ਆਪਣੇ ਬੱਚਿਆਂ ਦੇ ਨਾਂ ਲੈਂਦੀਆਂ, ਮੇਰਾ ਪੁੱਤ, ਮੇਰਾ ਖੰਡ ਮਿਸ਼ਰੀ, ਕੀ ਕੀ ਆਪਾਂ ਬੱਚੇ ਆਪਣੇ ਮਾਵਾਂ ਆਪਣੇ ਬੱਚਿਆਂ ਨੂੰ ਲੈ ਕੇ ਨਾਮ ਪੁਕਾਰਦੀ ਹੈ। ਪਰ ਸੱਚੀ ਹੈ, ਮੇਰੀ ਮਾਂ ਜਿੱਦਣ ਗਈ ਦੁਨੀਆ ਤੋਂ ਉਸ ਦਿਨ ਮੇਰਾ ਜਨਮ ਦਿਨ ਸੀ। ਹਰ ਸਾਲ ਮੇਰੀ ਮਾਂ ਮੈਨੂੰ ਜਨਮ ਦਿਨ ਤੇ ਫੋਨ ਕਰਕੇ ਵਧਾਈਆਂ ਦਿੰਦੀ ਸੀ, ਪਰ ਮੇਰੀ ਜ਼ਿੰਦਗੀ ਲਈ, ਸਾਰੀ ਜ਼ਿੰਦਗੀ ਲਈ ਉਹ ਜਨਮ ਦਿਨ ਅੱਜ ਮਾਂ ਤੋਂ ਬਿਨਾਂ ਹੋ ਗਿਆ। ਉਹ ਦਿਨ ਹੀ ਆ ਗਿਆ ਜਿਸ ਦਿਨ ਮੇਰੀ ਮਾਂ ਦਾ ਸੰਸਕਾਰ ਕੀਤਾ। ਹਾਂਜੀ।
ਸੋਹਣਾ ਪੁੱਤ ਸ਼ੇਰ ਬੱਗਾ, ਮੇਰੀ ਖੰਡ ਮਿਸ਼ਰੀ, ਹੋ ਲਾਲ ਲਾਲ ਕਹਿਣ ਵਾਲੀ ਮਾਂ ਅੱਜ ਵਿਸਰੀ। ਚੰਨ ਮੇਰਾ ਪੁੱਤ ਕਦੇ ਆਖਦੀ ਅਸਮਾਨ ਸੀ, ਹੋ ਕਾਗਜ਼ਾਂ ਚ ਭਾਵੇਂ ਕੱਲਾ ਸੁਰਿੰਦਰ ਮੇਰਾ ਨਾਮ ਸੀ।
ਵਾਹ ਵਾਹ।
ਅੰਮੜੀ ਦੇ ਜਾਣ ਪਿੱਛੋਂ ਹੋ ਬੜਾ ਕੁਝ ਖੁਸਿਆ, ਉਹਦੇ ਵਾਂਗੂ ਕਿਸੇ ਨਹੀਂਓ ਹਾਲ ਮੇਰਾ ਪੁੱਛਿਆ। ਉਹਦੇ ਕੁਝ ਬੋਲਾਂ ਨਾਲ ਥਕਾਨ ਜਾਂਦੀ ਲੱਥ ਸੀ, ਬਾਦਸ਼ਾਹ ਜਦੋਂ ਸਿਰ ਅੰਮੜੀ ਦਾ ਹੱਥ ਸੀ। ਗਿਆ ਲੁੱਟਿਆ ਜਹਾਨ ਜੋ ਹਥੇਲੀ ਸਿਰ ਧਰਿਆ, ਅੰਮੜੀ ਬਗੈਰ ਮੇਰਾ ਬਹੁਤ ਕੁਝ ਮਰਿਆ। ਕਬਰਾਂ ਨੂੰ ਜਾਣ ਵਾਲਾ ਪੈਂਡਾ ਲੰਬਾ ਹੋਏਗਾ, ਲਾਲ ਤੇਰਾ ਦੱਸ ਤੈਨੂੰ ਕਿਹੜੇ ਪਾਚੋਂ ਸੋਏਗਾ। ਘਰ ਦੀ ਹਰ ਸ਼ੈ ਵਿੱਚੋਂ ਚੇਤਾ ਤੇਰਾ ਆਊਗਾ।
ਅਸੀਂ ਆਪਣੀ ਮਾਂ ਨੂੰ ਆਪਣੇ ਨਗਰ ਤੋਂ ਦੂਰ ਨਹੀਂ ਕੀਤਾ। ਸੋਲਾਂ ਸੌ ਨੜੀ ਉੱਨੀ ਸੌ ਤਿਹੱਤਰ ਵਿੱਚ ਜਨਮ ਹੋਇਆ। ਪਿਤਾ ਅਮਰ ਸਿੰਘ, ਮਾਤਾ ਈਸ਼ਰ ਕੌਰ, ਭਗਤਾ ਪਿੰਡ ਜੋ ਜ਼ਿਲ੍ਹਾ ਫਤਿਹਗੜ੍ਹ ਵਿੱਚ ਹੈ। ਉੱਨੀ ਸੌ ਨੱਬੇ ਵਿੱਚ ਫਿਰ ਇਸ ਨਗਰ ਵਿੱਚ ਵਿਆਹ ਕੇ ਆਈ ਸਰਦਾਰ ਮਨਮੋਹਨ ਸਿੰਘ ਨੂੰ, ਮੇਰੇ ਪਿਤਾ ਨੂੰ। ਫਿਰ ਤਿੰਨ ਬੱਚਿਆਂ ਨੇ ਘਰ ਵਿੱਚ ਜਨਮ ਲਿੱਤਾ। ਵੱਡਾ ਭਰਾ ਮਨਜੀਤ ਸਿੰਘ, ਫਿਰ ਮੇਰਾ ਜਨਮ ਹੋਇਆ, ਫਿਰ ਇਹ ਤੋਂ ਮੇਰੇ ਤੋਂ ਬਾਅਦ ਛੋਟੇ ਭਰਾ ਦਾ ਜਨਮ ਹੋਇਆ। ਇਸ ਨਗਰ ਵਿੱਚ ਉਹਨੇ ਬਹੁਤ ਕਾਰਜ ਕੀਤੇ।
ਬੜੀ ਸੰਗਤਾਂ ਦੀ ਸੇਵਾ ਕਰਨੀ, ਦੋ ਦੋ ਮਹੀਨੇ ਇੱਥੇ ਲੰਗਰ ਤਿਆਰ ਕਰਨਾ ਸੰਗਤ ਵਾਸਤੇ। ਮੈਂ ਹਰ ਸਾਲ ਇੱਥੇ ਕੋਈ ਨਾ ਕੋਈ ਅਸੀਂ ਕੰਪੀਟੀਸ਼ਨ ਕਰਾਉਂਦੇ ਸੀ, ਹਰ ਸਾਲ ਕੋਈ ਨਾ ਕੋਈ ਗੁਰਮਤਿ ਦਾ ਸਮਾਗਮ ਕਰਾਉਂਦੇ ਸੀ ਆਪਣੇ ਜਨਮ ਦਿਨ ਦੇ ਉੱਤੇ। ਕਦੇ ਮੈਡੀਕਲ ਚੈੱਕਅਪ ਹੁੰਦਾ ਸੀ। ਪਰ ਇੱਕ ਸਾਲ ਮੇਰੀ ਮਾਂ ਜਦੋਂ ਦੋ ਹਜ਼ਾਰ ਬਾਈ ਵਿੱਚ ਉਹਨਾਂ ਨੂੰ ਕੈਂਸਰ ਦਾ ਰੋਗ ਹੋਇਆ, ਬੜਾ ਇਲਾਜ ਕਰਾਇਆ, ਭਰਾਵਾਂ ਨੇ ਬੜੀ ਸੇਵਾ ਕੀਤੀ। ਉਹ ਸੇਵਾ ਨੇ ਉਹਨਾਂ ਨੂੰ ਤਿੰਨ ਚਾਰ ਸਾਲ ਦੀ ਜ਼ਿੰਦਗੀ ਦਿੱਤੀ, ਇੰਨੀ ਸੇਵਾ ਕੀਤੀ ਭਰਾਵਾਂ ਨੇ, ਸਾਰੇ ਪਰਿਵਾਰ ਨੇ ਮਿਲ ਕੇ ਸੇਵਾ ਕੀਤੀ। ਤੇ ਉਹ ਸਮਾਂ ਆਇਆ ਜਦੋਂ ਇੱਕ ਸਾਲ ਮੇਰਾ ਜਨਮ ਦਿਨ ਸੀ ਤੇ ਮਾਂ ਕਹਿੰਦੀ ਹਰ ਸਾਲ ਤੂੰ ਕੋਈ ਨਾ ਕੋਈ ਪ੍ਰੋਗਰਾਮ ਕਰਾਉਂਦਾ ਤੇ ਇੱਥੇ ਸੰਗਤਾਂ ਜਾਂਦੀਆਂ ਨੇ, ਤੇ ਆਪਣੇ ਘਰ ਮੂਹਰੇ ਵਾਟਰ ਕੂਲਰ ਲਵਾ ਦੇ ਤਾਂ ਜੋ ਇੱਥੇ ਪਾਣੀ ਛਕਣ ਸੰਗਤਾਂ। ਕਿੰਨਾ ਅੰਦਰ ਪਿਆਰ ਸੀ ਲੋਕਾਂ ਪ੍ਰਤੀ ਮੇਰੀ ਮਾਂ ਦਾ, ਪਤਾ ਨਹੀਂ ਉਹਦੀ ਕੋਈ ਕਮਾਈ ਸੀ ਜਿਹਦੇ ਕਰਕੇ ਮੇਰੇ ਵਰਗਿਆਂ ਨੂੰ ਜਨਮ ਦਿੱਤਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਤੇ ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਨੂੰ ਸਾਰੀਆਂ ਖੁਸ਼ੀਆਂ ਦਿੱਤੀਆਂ। ਉਹਨਾਂ ਦੇ ਬੱਚੇ ਵਿਆਹੇ ਗਏ, ਸੈਟਲ ਹੋ ਗਏ ਸਾਰੇ ਬੱਚੇ। ਤੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਵੇਖਿਆ। ਵੀਹ ਦਿਨ ਪਹਿਲਾਂ ਮੇਰਾ ਘਰ ਭੁਜੰਗੀ ਨੇ ਜਨਮ ਲਿਆ, ਉਹਨੂੰ ਵੀ ਵੇਖਿਆ, ਉਹਦੇ ਪ੍ਰਤੀ ਵੀ ਸਾਰੀਆਂ ਜ਼ਿੰਮੇਵਾਰੀਆਂ ਮਨਾ ਕੇ ਇਸ ਦੁਨੀਆ ਤੋਂ ਗਏ। ਅਸੀਂ ਤੇ ਗੁਰੂ ਦਾ ਸ਼ੁਕਰ ਕਰ ਸਕਦੇ ਹਾਂ ਜਿਨ੍ਹਾਂ ਨੂੰ ਤਿੰਨ ਸਾਲ ਪਹਿਲਾਂ ਜਵਾਬ ਦਿੱਤਾ ਕਿ ਬਚ ਨਹੀਂ ਸਕਦੇ, ਪਰ ਪਰਮਾਤਮਾ ਨੇ ਇੰਨਾ ਕੁ ਉਹਨਾਂ ਨੂੰ ਸਮਾਂ ਦਿੱਤਾ ਕਿ ਉਹ ਸਾਡੀਆਂ ਸਾਰੀਆਂ ਖੁਸ਼ੀਆਂ ਵਿੱਚ ਸ਼ਾਮਲ ਰਹੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਹਾਂਜੀ,
ਹੈ ਘਰ ਦੀ ਹਰ ਸ਼ੈ ਵਿੱਚੋਂ ਚੇਤਾ ਤੇਰਾ ਆਊਗਾ, ਹੈ ਘਰ ਜਦੋਂ ਆਊ ਮਾਏ ਗਲ ਕੌਣ ਲਾਊਗਾ।
ਵਾਹ ਵਾਹ।
ਮਾਵਾਂ ਹੋਣ ਸਿਰ ਤੇ ਬੁਲਾਵਾਂ ਟਲ ਜਾਂਦੀਆਂ, ਚੱਲਦੀਆਂ ਤਾਪ ਨਹੀਂ ਸੰਤਾਪ ਝੱਲ ਜਾਂਦੀਆਂ। ਹੁੰਦੀਆਂ ਨੇ ਕਹਿੰਦੇ ਲੋਕ ਮਾਵਾਂ ਰੂਪ ਰੱਬ ਦਾ, ਪਰ ਮੈਨੂੰ ਮਾਂ ਤੋਂ ਵੱਡਾ ਨੀ ਰੱਬ ਲੱਗਦਾ।
ਮਾਂ ਬਸ ਮਾਂ ਹੈ, ਇਹ ਸਭ ਉਹਦੇ ਨਾਮ ਹੈ। ਮਾਂ ਬਸ ਮਾਂ ਹੈ, ਇਹ ਸਭ ਉਹਦੇ ਨਾਮ ਹੈ।
ਇਹ ਸਾਰੇ ਮਾਂ, ਜਦੋਂ ਬੱਚਾ ਜਨਮ ਲੈਂਦਾ ਸਭ ਤੋਂ ਪਹਿਲਾਂ ਕਹਿੰਦਾ ਮਾਂ। ਇਹ ਰਿਸ਼ਤਾ ਦੁਨੀਆ ਤੋਂ ਦੁਬਾਰਾ ਨਹੀਂ ਲੱਭਦਾ ਜਦੋਂ ਮਾਵਾਂ ਇੱਕ ਵਾਰੀ ਦੁਨੀਆ ਤੋਂ ਤੁਰ ਜਾਂਦੀਆਂ ਨੇ।